ਧੂਰੀ ਨੇੜਲੇ ਪਿੰਡ ਰਣੀਕੇ ਵਿਖੇ ਸਥਿਤ ਇਤਿਹਾਸਕ ਪ੍ਰਾਚੀਨ ਰਣਕੇਸ਼ਵਰ ਸ਼ਿਵ ਮੰਦਿਰ ਵਿਖੇ ਸ਼ਿਵਰਾਤਰੀ ਮੌਕੇ ਲੱਗਣ ਵਾਲੇ 3 ਰੋਜ਼ਾ ਮੇਲਾ ਅੱਜ ਤੋਂ ਸ਼ੁਰੂ ਹੋ ਗਿਆ ਹੈ, ਜਿਸ ਦਾ ਉਦਘਾਟਨ ਦੀ ਰਸਮ ਡਿਪਟੀ ਕਮਿਸ਼ਨਰ ਸੰਗਰੂਰ ਸੰਦੀਪ ਰਿਸ਼ੀ ਵੱਲੋਂ ਅਦਾ ਕੀਤੀ ਗਈ। ਇਸ ਦੌਰਾਨ ADC Amit baby ਅਤੇ DIG ਪਟਿਆਲਾ ਰੇਂਜ ਮਨਦੀਪ ਸਿੰਘ ਸਿੱਧੂ ਵੀ ਮੌਜੂਦ ਸਨ।
ਅੱਜ ਮੈਂ ਰਣਕੇਸ਼ਵਰ ਧਾਮ ਦੇ ਵਿੱਚ ਆ ਕੇ ਭਗਵਾਨ ਸ਼ਿਵ ਜੀ ਤੋਂ ਆਸ਼ੀਰਵਾਦ ਲਿਆ। ਇੱਥੇ ਮਹਾਸ਼ਿਵਰਾਤਰੀ ਦੇ ਮੌਕੇ ਤੇ ਜਿਹੜਾ 3 ਦਿਨਾਂ ਮੇਲਾ ਜਿਹੜਾ ਹੈ, ਉਹ ਅੱਜ ਸਟਾਰਟ ਹੋਇਆ ਹੈ ਔਰ ਬਹੁਤ ਵੱਡੀ ਗਿਣਤੀ ਵਿੱਚ ਸ਼ਰਧਾਲੂ ਜਿਹੜੇ ਨੇ, ਸੰਗਤਾਂ ਜਿਹੜੀਆਂ ਨੇ, ਬੜੀ ਸ਼ਰਧਾ ਨਾਲ ਇੱਥੇ ਆ ਕੇ ਔਰ ਪ੍ਰਮਾਤਮਾ ਦੇ ਚਰਨਾਂ 'ਚ ਹਾਜ਼ਰੀ ਲਵਾ ਕੇ ਆਸ਼ੀਰਵਾਦ ਲੈ ਰਹੀਆਂ। ਔਰ ਮੈਨੂੰ ਆਸ ਹੈ ਕਿ ਇਸ ਸਥਾਨ ਜਿਹੜਾ ਹੈ, ਇਸ ਸਥਾਨ ਦੇ ਉੱਤੇ ਜਿਹੜੀ ਇਹਦੀ ਮਹਾਨਤਾ ਹੈ, ਉਹਦੇ ਵਿੱਚ ਲੋਕੀ ਹੋਰ ਵੱਡੀ ਗਿਣਤੀ 'ਚ ਕੱਲ੍ਹ, ਕਿਉਂਕਿ ਕੱਲ੍ਹ 26 ਨੂੰ ਮਹਾਸ਼ਿਵਰਾਤਰੀ ਹੈ, ਰਾਤ ਨੂੰ ਬਹੁਤ ਵੱਡਾ ਭਵਯ ਪ੍ਰੋਗਰਾਮ ਜਿਹੜਾ ਹੈ ਉਹ ਕੱਲ੍ਹ ਨੂੰ ਇੱਥੇ ਹੋਰ ਹੋਏਗਾ। ਸੋ ਮੈਂ ਭਗਵਾਨ ਸ਼ਿਵ ਦੇ ਕੋਲ ਪ੍ਰਾਰਥਨਾ ਕਰਦਾ ਕਿ ਇਸੇ ਤਰ੍ਹਾਂ ਆਪਣੀ ਜਿਹੜੀ ਹੈ ਛਤਰ ਛਾਇਆ, ਆਪਣੀ ਮਿਹਰਾਂ ਵਾਲਾ ਹੱਥ ਜਿਹੜਾ ਹੈ ਉਹ ਸਾਡੇ ਸੰਗਰੂਰ ਦੀ ਸੰਗਤ ਦੇ ਉੱਤੇ ਬਣਾਏ ਰੱਖਣ ਔਰ ਸਮੁੱਚੇ ਜਿਹੜਾ ਵਿਸ਼ਵ ਹੈ ਉਹਦਾ ਕਲਿਆਣ ਕਰਨ। ਸ਼ਰਧਾਲੂਆਂ ਨੂੰ ਇਹੋ ਮੈਸੇਜ ਹੈ ਕਿ ਇਸ ਥਾਂ ਦੀ ਏਡੀ ਵੱਡੀ ਮਹਾਨਤਾ ਹੈ, ਆਰਾਮ ਨਾਲ, ਪਿਆਰ ਨਾਲ ਜਿਹੜਾ ਹੈ ਉਹ ਦਰਸ਼ਨ ਕਰਨ। ਬਿਲਕੁਲ ਭੀੜ ਬਹੁਤ ਵੱਡੀ ਗਿਣਤੀ 'ਚ ਹੋਏਗੀ, ਲੇਕਿਨ ਜੇ ਸ਼ਰਧਾਲੂ ਵੀ ਆਪਣੇ, ਜਿਹਨੂੰ ਕਹਾਂਗੇ ਵੀ ਧਰਮੇ ਦੇ ਨਾਲ, ਸੰਯਮ ਦੇ ਨਾਲ ਦਰਸ਼ਨ ਕਰਨਗੇ ਤਾਂ ਕੋਈ ਵੀ ਮੁਸ਼ਕਲ ਨਹੀਂ ਆਏਗੀ। ਜਿਹੜੀ ਕਮੇਟੀ ਹੈ, ਇੱਥੋਂ ਦੀ ਪ੍ਰਬੰਧਕ ਕਮੇਟੀ ਹੈ, ਜਿਹੜੇ ਇੱਥੋਂ ਦੇ ਡੇਰੇ ਵਾਲੇ ਸੰਤ ਜੀ ਹੈ, ਉਹਨਾਂ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਡੇ ਪੁਲਿਸ ਬਹੁਤ ਵੱਡੀ ਗਿਣਤੀ ਵਿੱਚ ਤੈਨਾਤੀ ਹੈ, ਜੋ ਇਹਨਾਂ ਦੇ ਨਾਲ ਸਹਿਯੋਗ ਕਰੇਗੀ ਔਰ ਲੋਕਾਂ ਦਾ ਜਿਹੜਾ ਕਰਾਊਡ ਦੀ ਮੈਨੇਜਮੈਂਟ ਹੈ, ਉਹਨੂੰ ਚੰਗੀ ਤਰੀਕੇ ਨਾਲ ਕਰੇਗੀ।
ਮੈਂ ਸਭ ਤੋਂ ਪਹਿਲਾਂ ਤਾਂ ਸ਼ਿਵਰਾਤਰੀ ਦੇ ਪਵਿੱਤਰ ਤਿਉਹਾਰ ਤੇ ਸਭ ਨੂੰ ਮੁਬਾਰਕਬਾਦ ਦਿੰਦਾ। ਦੂਜਾ, ਅਸੀਂ ਕਿਉਂਕਿ ਪੁਲਿਸ ਦਾ ਬਹੁਤ ਸਾਰੇ ਲੋਕ ਸ਼ਰਧਾ ਨਾਲ ਇਕੱਲਾ ਸੰਗਰੂਰ ਜ਼ਿਲ੍ਹੇ ਤੋਂ ਨਹੀਂ, ਦੂਜੇ ਜ਼ਿਲ੍ਹਿਆਂ ਤੋਂ ਵੀ, ਸਾਰੇ ਪੰਜਾਬ ਤੋਂ ਹੀ ਆਉਂਦੇ ਆ। ਉਹਦੇ ਲਈ ਅਸੀਂ ਵਿਵਸਥਾ, ਜਿਹੜੀ ਕਾਨੂੰਨ ਵਿਵਸਥਾ ਹੁੰਦੀ ਆ, ਉਹਦੇ ਲਈ ਅਸੀਂ ਜੋ ਇੰਤਜ਼ਾਮ ਕੀਤਾ, ਉਹ ਵੀ ਮੈਂ ਦੇਖਣ ਆਇਆ ਸੀ ਤੇ ਅਸੀਂ ਕਾਫੀ ਫੋਰਸ ਤੈਨਾਤ ਕੀਤੀ ਹੈ ਤੇ ਇੱਥੇ ਖਾਸ ਤੌਰ ਤੇ CCTV ਦੇ ਵਿੱਚ ਵੀ ਬਹੁਤ ਸਾਰੇ ਇਸ ਗੱਲ ਤੇ ਜ਼ੋਰ ਦਿੱਤਾ ਗਿਆ ਕਿ ਸਿਕਿਉਰਿਟੀ ਦਾ ਜਿਹੜਾ ਪ੍ਰਬੰਧ ਸਹੀ ਰਵੇ। ਤੇ ਸਾਡੀ ਪੁਲਿਸ ਵਿਭਾਗ ਦੀ ਇਹੀ ਕੋਸ਼ਿਸ਼ ਹੈ ਕਿ ਜੋ ਵੀ ਸ਼ਰਧਾ ਨਾਲ ਆਉਂਦਾ, ਜੋ ਆਪਦੀ ਮੰਨਤ ਮੰਨਣ ਆਉਂਦਾ ਜਾਂ ਧੰਨਵਾਦ ਕਰਨ ਆਉਂਦਾ ਜਾਂ ਮੱਥਾ ਟੇਕਣ ਆਉਂਦਾ ਇੱਥੇ, ਉਹਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣ, ਇਲਾਕੇ 'ਚ ਅਮਨ ਚੈਨ ਰਵੇ, ਸ਼ਾਂਤੀ ਰਵੇ। ਸ਼ਰਾਰਤੀ ਅਨਸਰਾਂ ਨੂੰ ਜਿਹੜਾ ਕੀ ਕਹਿੰਦੇ ਹੁੰਦੇ ਆ, ਉਹ ਜਿਹੜੇ ਸਮਾਜ ਦੇ ਵਿੱਚ ਜ਼ਿਆਦਾ ਲੋਕਾਂ ਦੀ ਜਿਹੜੀ ਰੇਸ਼ੋ ਹੈ, ਅੱਛੇ ਬੰਦਿਆਂ ਦੀ ਹੈ। ਇਸ ਕਰਕੇ ਸਮਾਜ ਦੇ ਵਿੱਚ ਸ਼ਰਾਰਤੀ ਬੰਦਿਆਂ ਦੀ ਜਗ੍ਹਾ ਜਿਹੜੀ ਆਮ ਲੋਕਾਂ ਦੀ ਬਜਾਏ ਉਹ ਹਵਾਲਾਤਾਂ ਦੇ ਵਿੱਚ ਹੈ। ਤੇ ਸ਼ਰਾਰਤੀ ਬੰਦਿਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਵੀ ਲੋਕ ਅਮਨ ਪਸੰਦ ਹੈ, ਧਾਰਮਿਕ ਪ੍ਰਵਿਰਤੀ ਨਾਲ ਸਾਰੇ ਜੇ ਕਿਤੇ ਆਉਂਦਾ ਜਾਂ ਸਮਾਜ ਦੇ ਵਿੱਚ ਲੋਕਾਂ ਦੀ ਸੁੱਖ ਸ਼ਾਂਤੀ ਲਈ ਆਉਂਦਾ ਤੇ ਉਹ ਉਹਨਾਂ ਦੇ ਚੰਗੇ ਦਾ ਪਾਰਟ ਬਣੋ। ਇਸ ਕਰਕੇ ਬਾਕੀ ਪੁਲਿਸ ਵਿਭਾਗ ਆਪਦਾ ਵੱਲੋਂ ਐਸਪੀ ਸਾਹਿਬ ਆਪ ਇੱਥੇ ਹਾਜ਼ਰ ਰਹਿਣਗੇ, ਸਾਰੀ ਡਿਊਟੀ ਸਾਡੀਆਂ ਤਤਪਰ ਰਹਿਣਗੀਆਂ।
प्रॉपर्टी बेचने और खरीदने के लिए संपर्क करें फेयर डील प्रॉपर्टीज।